ਜ਼ਿਲ੍ਹਾ ਨਵਾਂ ਸ਼ਹਿਰ ਦਾ ਇਲਾਕਾ ਕਾਠਗੜ੍ਹ ਬਲਾਚੌਰ ਨਜ਼ਦੀਕ ਪੈਂਦੇ ਪਿੰਡ ਸੁੱਧ ਮਾਜਰਾ ਵਿਖੇ ਮੇਨ ਸੜਕ ਦੇ ਉੱਪਰ ਹੋਏ ਭਿਆਨਕ ਹਾਦਸੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਕਾਰਾਂ ਦੀ ਸਿੱਧੀ ਟੱਕਰ ਹੋਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਗੱਡੀਆਂ ਪੂਰੀ ਤਰ੍ਹਾਂ ਨਸ਼ਟ ਹੋ ਗਈਆਂ। ਦੱਸਿਆ ਜਾ ਰਿਹਾ ਕਿ ਕਾਰ ਰੌਂਗ ਸਾਈਡ ਤੋਂ ਆ ਰਹੀ ਸੀ, ਦੂਜੀ ਕਾਰ ਦੇ ਵਿੱਚ ਸਿੱਧੀ ਜਾ ਵੱਜੀ। ਮੌਕੇ ਤੇ ਹੀ ਦੱਸਿਆ ਜਾ ਰਿਹਾ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮੌਕੇ ਤੇ ਪੁਲਿਸ ਪੁੱਜ ਗਈ। ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਕੀ ਹੈ ਸਾਰਾ ਮਾਮਲਾ, ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਪੁਲਿਸ ਅਧਿਕਾਰੀ।
ਇੱਕ ਦੀ ਮੌਤ ਹੋਈ ਹੈ ਜੀ, ਇੱਕ ਫੱਟੜ ਹੋਇਆ।
ਹਾਂਜੀ। ਇਹ ਕਿੱਥੇ ਦੇ ਸੀਗੇ ਇਹ ਰਹਿਣੇ ਵਾਲੇ ਜੀ ਜਿਹਦੀ ਮੌਤ ਹੋਈ ਹੈ?
ਮ- ਤੋਂ ਮਾਣੇ ਵਾਲੇ ਦੇ।
ਅਹ ਨਾਮ ਪਤਾ ਹੈ ਜੀ ਉਹਨਾਂ ਦਾ ਕੋਈ?
ਕਰਨ ਕਰਨ ਪਟਿਆਲੇ ਤੋਂ ਆ ਕੇ ਇੱਥੇ ਰਹਿ ਰਿਹਾ ਸੀਗਾ ਕਿਰਾਏ ਤੇ।
ਮਾਣੇਵਾਲ।
ਹਾਂ।
ਤੇ ਦੂਸਰਾ?
ਦੂਸਰਾ ਫੱਟੜ ਜਿਹੜਾ ਹੋਇਆ ਉਹ ਅੰਮ੍ਰਿਤਸਰ ਦਾ ਸੀ।
ਇਹ ਵੀ ਮੋਟੋ ਰਹਿੰਦਾ ਸੀਗਾ, ਕਿੱਥੇ ਰਹਿੰਦਾ ਸੀ?
ਨਹੀਂ ਨਹੀਂ ਨਹੀਂ, ਆਪਣੇ ਜਾ ਰਿਹਾ ਸੀਗਾ ਇੱਧਰੋਂ ਰੋਪੜ ਰੋਪੜ ਸਾਈਡ ਤੋਂ ਜਾ ਰਿਹਾ ਸੀਗਾ।
ਇਹ ਜਾ ਰਿਹਾ ਸੀ। ਠੀਕ ਹੈ ਜੀ।
ਜਿਹੜਾ ਕਰਨ ਹੈ ਗੱਡੀ ਵਾਲਾ ਮੁੰਡਾ, ਜਿੰਨ ਗੱਡੀ ਵਾਲਾ, ਉਹ ਗੱਡੀ ਰੌਂਗ ਸਾਈਡ ਲਿਆ ਕੇ ਉਧਰੋਂ ਆ ਰਿਹਾ ਸੀ।
ਹਾਂਜੀ। ਇਹ ਕਿੱਧਰੋਂ ਕਿੱਧਰੋਂ ਜਾ ਰਹੇ ਸੀ? ਜਿਹੜੀ ਜਿੰਨ ਸੀ ਕਿੱਧਰੋਂ ਆ ਰਹੀ ਸੀ?
ਇਹ ਜਿੰਨ ਉਹ ਆਪਣੇ ਕੱਟ ਤੋਂ ਮੁੜ ਕੇ ਰੌਂਗ ਸਾਈਡ ਆ ਰਹੇ ਸੀ।
ਨਹੀਂ, ਬਲਾਚੌਰ ਸਾਈਡ ਤੋਂ ਆ ਰਹੇ ਸੀ?
ਬਲਾਚੌਰ ਸਾਈਡ ਤੋਂ।
ਤੇ ਇਹ ਜਿਹੜੀ ਜਿੰਨ ਚੰਡ- ਇਹ ਚੰਡੀਗੜ੍ਹ ਤੋਂ ਉੱਧਰ ਨੂੰ ਜਾ ਰਹੇ।
ਇਹ ਚੰਡੀਗੜ੍ਹ ਸਾਈਡ ਤੋਂ। ਹਾਂਜੀ।
ਤੇ ਹੁਣ ਇਹਦੇ ਵਿੱਚ ਫੱਟੜ ਕਿੰਨੇ ਆ?
ਇੱਕੋ ਹੀ ਫੱਟੜ ਹੈ ਜੀ।
ਇੱਕ ਫੱਟੜ ਆ ਤੇ ਇੱਕ ਦੀ ਮੌਤ ਹੋ ਗਈ।
ਹਾਂਜੀ।
ਜਿੰਨ ਵਾਲੇ ਦੀ ਮੌਤ ਹੋ ਗਈ ਹੈ।
ਹਾਂ, ਦੂਜਾ ਮੁੰਡਾ ਫੱਟੜ।